ਵੋਟਾਂ ਤੋਂ ਬਾਅਦ Amritsar ਦੇ Majitha ਹਲਕੇ 'ਚ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਦਰਅਸਲ ਇੱਥੋਂ ਦੇ ਮੀਆਂ ਪੰਧੇਰ ਪਿੰਡ ਦੇ ਦੋ ਗੁੱਟਾਂ ਵਿਚਕਾਰ ਸੋਮਵਾਰ ਜੰਮ ਕੇ ਪੱਥਰਬਾਜ਼ੀ ਅਤੇ ਝਗੜਾ ਹੋਇਆ। ਸੜਕਾਂ ਤੇ ਖਿਲਰੇ ਪੱਥਰ ਅਤੇ ਖੂਨ ਦੇ ਛਿੱਟੇ ਇੱਥੋਂ ਦੇ ਵਿਗੜੇ ਹਾਲਾਤਾਂ ਦੀ ਗਵਾਹੀ ਭਰ ਰਹੇ ਨੇ।
ਫਿਰ ਉਹਨਾਂ ਨੇ ਆਣ ਕੇ, ਚਾਚਾ ਜੀ ਹੁਣੀ ਨਹਾਉਣ ਡੇ ਸੀ, ਇਹਨਾਂ ਦੇ ਵੀ ਆਣ ਕੇ ਉਹਨਾਂ ਨੇ ਡਾਂਗ ਸੋਟਾ ਚਲਾਇਆ, ਦਾਤਰ ਦੂਤਰ ਮਾਰੇ। ਮੈਂ ਉੱਥੇ ਅੰਦਰੋਂ ਵੀ ਫੜਿਆ ਇਹਨਾਂ ਨੇ, ਨਾਲੇ ਮੈਨੂੰ ਵੀ ਇਹਨਾਂ ਨੇ ਵੇਖ ਕੇ ਮੈਨੂੰ ਵੀ ਕੁੱਟਤਾ ਉਸੇ ਵੇਲੇ, ਮੇਰੇ ਵੀ ਦਾਤਰ ਦੂਤਰ ਮਾਰੇ, ਸਿਰ 'ਚ ਡਾਂਗਾ ਡੂੰਗਾ ਮਾਰੀ ਇਹਨਾਂ ਨੇ।
ਕੀ ਕਾਰਨ ਕੀ ਹੈ ਲੜਾਈ ਦਾ, ਕੀ ਕਾਰਨ ਸਮਝਦਾ?
ਰਾਤੀ ਵੀ ਵੋਟਾਂ ਪੈਣ ਡੀਆਂ ਸੀ ਜਦੋਂ ਇਹਨਾਂ ਦੇ, ਉਦੋਂ ਪੁਲਿਸ ਵਾਲੇ ਤੁਰੀ ਫਿਰਦੀ ਸੀ, ਉਦੋਂ ਵੀ ਇਹਨਾਂ ਦੇ ਮੁੰਡੇ ਮਾਂਡੇ ਸੱਦੇ ਸੀ, ਉਦੋਂ ਵੀ ਇਹਨਾਂ ਦਾ ਲੜਨ ਦਾ ਮੂਡ ਹੈਗਾ ਸੀ।
ਹਾਲਾਤ ਦੇਖਦੇ ਹੋਏ ਪੁਲਿਸ ਨੇ ਇਲਾਕੇ 'ਚ ਪਹਿਰੇਦਾਰੀ ਵਧਾ ਦਿੱਤੀ ਹੈ ਅਤੇ ਇਲਾਕੇ ਦਾ ਦੌਰਾ ਵੀ ਕੀਤਾ।
ਇੱਕ ਇਨਫੋਰਮੇਸ਼ਨ ਮਿਲੀ ਸੀ ਜੀ ਸਾਨੂੰ ਕਿ ਵੀ ਆਪਣਾ ਮੀਆਂ ਪੰਧੇਰ ਪਿੰਡ ਲੜਾਈ ਹੋ ਰਹੀ ਹੈ ਤੇ ਜਿਸ ਤੇ ਪੁਲਿਸ ਪਾਰਟੀ ਨੂੰ ਇੱਥੇ ਮੂਵ ਕੀਤਾ ਗਿਆ ਸੀਗਾ ਤੇ ਇੱਥੇ ਆ ਕੇ ਜਿਹੜੇ ਜ਼ਖਮੀ ਆਪਣੇ ਬੰਦੇ ਪਾਏ ਗਏ ਸੀਗੇ, ਉਹਨਾਂ ਨੂੰ ਐਂਬੂਲੈਂਸ ਬੁਲਾ ਕੇ ਹਸਪੀਟਲ ਭੇਜਿਆ ਗਿਆ ਹੈ ਜੀ ਤੇ ਉਹਨਾਂ ਦੀ ਜੋ ਐਮਐਲਆਰ ਆਉਂਦੀ ਹੈ, ਜੋ ਵੀ ਉਹਨਾਂ ਦੇ ਬਿਆਨ ਬੂਨ ਹੋਣਗੇ, ਉਹਦੇ ਮੁਤਾਬਿਕ ਜੋ ਵੀ ਕਾਰਵਾਈ ਕੀਤੀ ਜਾਏਗੀ।
ਪੁਲਿਸ ਨੇ ਮਾਹੌਲ ਖਰਾਬ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਗੱਲ ਆਖੀ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ।